ਪੰਜਾਬ ਸਰਕਾਰ ਵੱਲੋਂ ਹੜ੍ਹ ਦੀ ਮਾਰ ਹੇਠਾਂ ਆਏ ਪਿੰਡਾਂ ਵਿੱਚ ਸਿਹਤ ਸਹੂਲਤਾਂ ਪਹੁੰਚਾਉਣ ਲਈ ਪਹਿਲਾਂ ਹੀ ਅਲਰਟ ਜਾਰੀ ਕੀਤਾ ਹੋਇਆ ਹੈ ਅਤੇ ਪੰਜਾਬ ਦੇ ਛੇ ਜ਼ਿਲ੍ਹੇ ਸਿਹਤ ਵਿਭਾਗ ਲਈ ਹਾਈ ਅਲਰਟ ਤੇ ਰੱਖੇ ਹੋਏ ਹਨ, ਜਿਨ੍ਹਾਂ ਵਿੱਚੋਂ ਇੱਕ ਫਿਰੋਜ਼ਪੁਰ ਵੀ ਹੈ। ਫਿਰੋਜ਼ਪੁਰ ਸਿਹਤ ਵਿਭਾਗ ਵੱਲੋਂ ਹਰ ਇੱਕ ਹੜ੍ਹ ਪ੍ਰਭਾਵਿਤ ਇਨਸਾਨ ਤੱਕ ਪਹੁੰਚਣ ਲਈ ਪ੍ਰਯਤਨ ਕੀਤੇ ਜਾ ਰਹੇ ਨੇ। ਸਿਹਤ ਵਿਭਾਗ ਵੱਲੋਂ B S F ਨਾਲ ਮਿਲ ਕੇ ਭਾਰਤ ਦੇ ਆਖਰੀ ਪਿੰਡ ਪੈਂਦੇ ਕਾਲੂਵਾਲਾ ਵਿਖੇ ਇੱਕ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ ਅਤੇ ਉੱਥੇ ਬਿਮਾਰਾਂ ਨੂੰ ਦਵਾਈਆਂ ਵੀ ਵੰਡੀਆਂ ਗਈਆਂ ਅਤੇ ਉਹਨਾਂ ਦਾ ਮੁੱਢਲਾ ਇਲਾਜ ਵੀ ਕੀਤਾ ਗਿਆ। ਜ਼ਿਕਰਯੋਗ ਹੈ ਕਿ ਕਾਲੂਵਾਲਾ ਪਿੰਡ ਤਿੰਨੋਂ ਪਾਸੇ ਸਤਲੁਜ ਦਰਿਆ ਨਾਲ ਘਿਰਿਆ ਹੋਇਆ ਹੈ ਅਤੇ ਇੱਕ ਪਾਸੇ ਪਾਕਿਸਤਾਨ ਦੀ ਹੱਦ ਲੱਗਦੀ ਹੈ। ਜੇਕਰ ਸਤਲੁਜ ਦਰਿਆ ਵਿੱਚ ਪਾਣੀ ਆ ਜਾਂਦਾ ਹੈ ਤਾਂ ਕਾਲੂਵਾਲਾ ਪਿੰਡ ਦੇ ਲੋਕਾਂ ਕੋਲੋਂ ਇੱਕਮਾਤਰ ਜੋ ਰਸਤਾ ਬਚਦਾ ਹੈ, ਉਹ ਪਾਕਿਸਤਾਨ ਹੀ ਹੈ। ਜੇਕਰ ਸਤਲੁਜ ਵਿੱਚ ਬਾੜ੍ਹ ਆਉਂਦੀ ਹੈ ਤਾਂ ਇਸ ਪਿੰਡ ਦੇ ਲੋਕ ਜਾਂ ਤਾਂ ਜਾਨ ਨੂੰ ਆਪਣੀ ਜੋਖਮ ਵਿੱਚ ਪਾ ਕੇ ਦਰਿਆ ਪਾਰ ਕਰਕੇ ਇਸ ਪਾਰ ਪਾਰ ਭਾਰਤ ਵਿੱਚ ਆ ਸਕਦੇ ਹਨ ਜਾਂ ਫਿਰ ਪਾਕਿਸਤਾਨ ਹੀ ਉਹਨਾਂ ਕੋਲੋਂ ਇੱਕਮਾਤਰ ਰਸਤਾ ਬਚਦਾ ਹੈ, ਪਰ ਉਸ ਪਾਸੇ ਜਾ ਨਹੀਂ ਸਕਦੇ। ਸਿਹਤ ਵਿਭਾਗ ਵੱਲੋਂ ਦਰਿਆ ਵਿੱਚ ਆਈ ਬਾੜ੍ਹ ਦੀਆਂ ਔਂਕੜਾਂ ਨੂੰ ਪਾਰ ਕਰਦੇ ਹੋਏ B S F ਨਾਲ ਮਿਲ ਕੇ ਮੋਟਰ ਬੋਟ ਰਾਹੀਂ ਭਾਰਤ ਦੇ ਇਸ ਆਖਰੀ ਪਿੰਡ ਵਿੱਚ ਪਹੁੰਚਿਆ ਅਤੇ ਲੋਕਾਂ ਨੂੰ ਸਿਹਤ ਸੁਵਿਧਾਵਾਂ ਪ੍ਰਦਾਨ ਕਰਵਾਈਆਂ। ਜਿੱਥੇ ਲੋਕਾਂ ਨੂੰ ਦਵਾਈਆਂ ਵੰਡੀਆਂ ਗਈਆਂ, ਉੱਥੇ ਮੁੱਢਲਾ ਇਲਾਜ ਵੀ ਬਿਮਾਰਾਂ ਨੂੰ ਦਿੱਤਾ ਗਿਆ। ਸਿਹਤ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਮੇਂ-ਸਮੇਂ ਤੇ ਇਸ ਪਿੰਡ ਵਿੱਚ ਉਹਨਾਂ ਵੱਲੋਂ ਮੈਡੀਕਲ ਕੈਂਪ ਲਗਾਏ ਗਏ ਜਾ ਰਹੇ ਹਨ ਅਤੇ ਇੱਥੋਂ ਦੇ ਲੋਕ ਬਾੜ੍ਹ ਕਾਰਨ ਜੋ ਉਸ ਪਾਰ ਨਹੀਂ ਆ ਸਕਦੇ, ਉਹਨਾਂ ਨੂੰ ਸਿਹਤ ਸੁਵਿਧਾਵਾਂ ਮੁਹੱਈਆ ਕਰਵਾਈਆਂ ਜਾ ਸਕਣ ਅਤੇ ਲਗਾਤਾਰ ਹੀ ਸਿਹਤ ਮਹਿਕਮੇ ਵੱਲੋਂ ਮੈਡੀਕਲ ਕੈਂਪ ਲਗਾਏ ਜਾ ਰਹੇ ਹਨ ਤਾਂ ਕਿ ਹੜ੍ਹਾਂ ਦੀ ਸਥਿਤੀ ਵਿੱਚ ਲੋਕਾਂ ਨੂੰ ਸਿਹਤ ਸੁਵਿਧਾਵਾਂ ਉਹਨਾਂ ਦੇ ਦਰਵਾਜ਼ੇ ਤੱਕ ਮਿਲ ਸਕਣ।
ਮੈਮ, ਅੱਜ ਤੁਸੀਂ ਵਿਜ਼ਿਟ ਕਰਨ ਆਏ ਉੱਥੇ ਕਾਲੂਵਾਲਾ ਵਿਲੇਜ ਵਿੱਚ, ਕਾਹਦੇ ਵਾਸਤੇ ਵਿਜ਼ਿਟ ਕਰਨਾ ਹੈ ਤੇ ਕੀ ਮਤਲਬ ਪ੍ਰਾਇਓਰਟੀਜ਼ ਹੈਗੀ ਮੈਮ ਇੱਥੇ?
ਹਾਂ, ਇਸ ਤਰ੍ਹਾਂ ਹੈ ਕਿ ਜਿਹੜਾ ਕਾਲੂਵਾਲ ਇਹ ਟਾਪੂ ਹੈ ਐਕਚੁਅਲੀ ਫਿਰੋਜ਼ਪੁਰ ਦਾ, ਇਹ ਜਸਟ ਦੇ ਬਾਰਡਰ ਦੇ ਨਾਲ ਹੈ, ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ ਤੇ ਪਾਣੀ ਹੈ ਵਿੱਚ ਦਰਿਆ, ਕਾਫੀ ਪਾਣੀ ਸੀਗਾ। ਤਾਂ ਇੱਥੇ B S F ਦਾ ਕੈਂਪ ਵੀ ਆ। ਅਸੀਂ ਇਹਨਾਂ ਦੀ ਮਦਦ ਦੇ ਨਾਲ ਬੋਟ ਵਿੱਚ ਉੱਥੇ ਜਾ ਕੇ ਆਈ ਹਾਂ ਮੈਂ। ਤਾਂ ਉੱਥੇ ਕਰੀਬ ਵੀਹ ਕੁ ਫੈਮਿਲੀਜ਼ ਹੈਗੀਆਂ ਨੇ, ਜਿਹਦੇ ਵਿੱਚ ਬੱਚੇ ਵੀ ਸੀਗੇ, ਲੇਡੀਜ਼ ਵੀ ਸੀਗੀਆਂ, ਤਾਂ ਬਾਕੀ ਜੈਂਟਸ, ਸਾਰਿਆਂ ਨੂੰ ਜਿਹੜੀ ਰਿਕੁਆਇਰਡ ਮੈਡੀਸਿਨ ਉਹ ਪ੍ਰੋਵਾਈਡ ਕਰਵਾਈ ਹੈ। ਬਾਕੀ ਇਹ ਹੈ ਕਿ ਜਿਹੜਾ ਕੱਟ ਆਫ ਹੋਇਆ ਹੋਇਆ ਹੈ ਸਾਡੇ ਇੱਧਰਲੇ ਪਾਸੇ ਨਾਲੋਂ, ਸੋ ਦਰਿਆ ਟੱਪ ਕੇ ਹੀ ਜਾਣਾ ਪੈਂਦਾ, ਜਿਹੜੀ ਕਿ ਇੱਕ ਮੇਜਰ ਕੰਮ ਹੈ। ਪਰ B S F ਵਾਲੇ ਬਹੁਤ ਜ਼ਿਆਦਾ ਮਦਦ ਕਰ ਰਹੇ ਉਹਨਾਂ ਦੀ, ਆਣਾ ਜਾਣਾ ਉਹਨਾਂ ਲਈ ਥਰੂ ਬੋਟ ਜਿਹੜਾ ਉਹ ਪੂਰਾ ਉਹਨਾਂ ਨੇ ਬਣਾਇਆ ਹੋਇਆ, ਜਿਹਦੇ ਨਾਲ ਕੀ ਹੈ ਕਿ ਡਿਫਿਕਲਟੀ ਕੋਈ ਨਹੀਂ ਹੈ। ਸਿਰਫ ਮੈਡੀਸਿਨਸ ਦੀ ਜਾਂ ਇੱਕ ਮੋਰਲ ਸਪੋਰਟ ਵਾਸਤੇ ਵੀ ਸੀਗਾ ਕਿ ਉਹਨਾਂ ਨੂੰ ਜਾ ਕੇ ਇੱਕ ਆਸ਼ਵਾਸਨ ਦਿੱਤਾ ਤੇ ਉਹ ਠੀਕ ਹੈਗੇ ਸਾਰੇ, ਵੀਹ ਫੈਮਿਲੀਜ਼ ਦੇ ਕਰੀਬ ਹੈ ਉੱਧਰ।
ਟੋਟਲ ਮੈਮ ਕਿੰਨੇ ਕੈਂਪਸ ਲਗਾਏ ਹੈਲਥ ਡਿਪਾਰਟਮੈਂਟ ਵੱਲੋਂ, ਕਿੰਨੇ ਕੈਂਪ ਲਗਾਏ ਗਏ ਇਸ ਟਾਈਮ ਜਿਹੜਾ?
ਕੈਂਪਸ ਤਾਂ ਰੈਗੂਲਰਲੀ ਲੱਗੀ ਜਾ ਰਹੇ ਹੈ, ਜਿੱਥੇ ਜਿੱਥੇ ਵੀ ਪ੍ਰੋਬਲਮ ਹੈ ਜਾਂ ਜਿੱਥੇ ਪਾਣੀ ਆਇਆ। ਵੈਸੇ ਤਾਂ ਕੋਈ ਇਸ ਤਰ੍ਹਾਂ ਦੀ ਕੋਈ ਮੇਜਰ ਗੱਲ ਨਹੀਂ ਹੋ ਰਹੀ ਹੈ ਜਿਹੜਾ ਪਾਣੀ ਦਾ ਖਾਦਸਾ ਹੋਵੇ ਕਿ ਕੋਈ ਬਿਮਾਰੀ ਖਾਸ ਹੈ। ਜਨਰਲ ਪੇਸ਼ੈਂਟਸ ਹੈ ਜਿਹੜੀ ਕਿ ਉਹਨਾਂ ਨੇ ਵੈਸੇ ਵੀ ਰਿਕੁਆਇਰਡ ਮੈਡੀਸਿਨਸ ਆਪਣੇ ਕੋਲ ਰੱਖ ਲਈਆਂ, ਬਾਕੀ ਕਲੋਰੀਨ ਦੀਆਂ ਟੈਬਲੇਟਸ, ਐਂਟੀ ਡਾਇਰੀਅਲ ਟਿਊਬਸ ਵਗੈਰਾ, ਜਿਹੜੀਆਂ ਸਕਿਨ ਦੀ ਕੋਈ ਪ੍ਰੋਬਲਮ ਜੇ ਕਿਤੇ ਉਹਨਾਂ ਨੂੰ ਹੁੰਦੀ ਹੈ ਤੇ ਅਸੀਂ ਪਹਿਲਾਂ ਹੀ ਪ੍ਰਾਇਰ ਹੀ ਪ੍ਰੋਵਾਈਡ ਕਰ।